ਨਜ਼ਦੀਕੀ ਪਿੰਡ ਸੜੀਆਂ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਅਰਜਨ ਦਾਸ ਯੂਥ ਕਲੱਬ ਵੱਲੋਂ ਧੰਨ ਧੰਨ ਬਾਬਾ ਅਰਜਨ ਦਾਸ ਜੀ, ਬਾਬਾ ਨੱਥੂ ਦਾਸ ਜੀ, ਬਾਬਾ ਰਾਮ ਰੱਖਾ ਦਾਸ ਜੀ ਅਤੇ ਬਾਬਾ ਸੰਗਤ ਸਾਹਿਬ ਸੱਜੀ ਦਾੜ੍ਹੀ ਜੀ ਦਾ ਮੇਲਾ ਅੱਜ ਮਿੱਠੀਆਂ ਯਾਦਾਂ ਨਾਲ ਸੰਪੰਨ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁੱਖ ਸੇਵਾਦਾਰ ਬਾਬਾ ਗੋਪਾਲ ਦਾਸ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਅਰਜਨ ਦਾਸ ਯੂਥ ਕਲੱਬ, ਸ਼ਹੀਦ ਭਗਤ ਸਿੰਘ ਯੂਥ ਤੇ ਸਪੋਰਟਸ ਕਲੱਬ ਸੜੀਆਂ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਮੇਲਾ ਕਰਵਾਇਆ ਗਿਆ ਤੇ ਇਸ ਦੌਰਾਨ 24 ਦਸੰਬਰ ਤੋਂ ਬਾਬਿਆਂ ਦੀ ਯਾਦ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ ਤੀਸਰਾ ਕ੍ਰਿਕਟ ਟੂਰਨਾਮੈਂਟ ਕਰਵਾਏ ਗਏ, ਜਿਸ 'ਚ ਲਾਗਲੇ ਪਿੰਡਾਂ ਦੇ ਨੌਜਵਾਨਾਂ ਨੇ ਭਾਗ ਲਿਆ ਅਤੇ ਅੱਜ 29 ਦਸੰਬਰ ਦਿਨ ਸ਼ੁੱਕਰਵਾਰ 14 ਪੋਹ ਨੂੰ ਫਾਈਨਲ ਮੈਚ ਪਿੰਡ ਕੁੰਡਲ ਦੀ ਟੀਮ ਨੇ ਜਿੱਤਿਆ ਤੇ 21,000 ਰੁਪਏ ਨਗਦ ਇਨਾਮ ਵੀ ਪ੍ਰਾਪਤ ਕੀਤਾ। ਇਸ ਮੌਕੇ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਤੇ ਹਰਮੀਤ ਡਾਬਾ ਡਕੌਂਦਾ ਪ੍ਰਧਾਨ ਪੁੱਜੇ। ਇਸ ਮੌਕੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਮਸ਼ਹੂਰ ਗਾਇਕ ਆਤਮਾ ਬੁੱਢੇਵਾਲ ਤੇ ਮੈਡਮ ਐਸ ਕੌਰ ਅਤੇ ਆਰ ਬਾਵਾ ਪਹੁੰਚੇ ਤੇ ਉਹਨਾਂ ਨੇ ਆਪਣੇ ਗੀਤਾਂ ਨਾਲ ਸਭ ਦਾ ਮਨੋਰੰਜਨ ਕੀਤਾ ਤੇ ਲੋਕਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਦੌਰਾਨ ਲਗਾਤਾਰ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਮੁੱਖ ਸੇਵਾਦਾਰ ਗੁਰਪਾਲ ਦਾਸ ਜੀ ਤੋਂ ਇਲਾਵਾ ਬੇਅੰਤ ਸਿੰਘ ਬੋਪਾਰਾਏ, ਹਰੀਸ਼ ਭੱਟੀ, ਬੋਹੜ ਸਿੰਘ ਬੋਪਾਰਾਏ, ਸ਼ਮਿੰਦਰ ਸੰਧਾ, ਦੇਵਰਾਜ ਸੰਧਾ ਅਤੇ ਲਾਲ ਸੰਧਾ, ਸੰਦੀਪ ਨੱਡਾ ਤੇ ਹੈਪੀ ਸੰਧੂ ਆਦਿ ਮੌਜੂਦ ਸਨ। ਜਲਾਲਾਬਾਦ ਤੋਂ ਬੰਟੀ ਦਹੂਜਾ ਦੀ ਰਿਪੋਰਟ।
ਦੇਖੋ ਜੀ, ਜੋ ਅੱਜ ਮੇਲਾ ਪਿੰਡ ਸੜੀਆਂ ਦੇ ਵਿੱਚ ਲੱਗ ਰਿਹਾ ਹੈ ਬਾਬਾ ਅਰਜਨ ਦਾਸ ਜੀ ਦਾ, ਬੜੀ ਜਿਨ੍ਹਾਂ ਨੇ ਮਿਹਨਤ ਕੀਤੀਆਂ ਹੁੰਦੀਆਂ ਨੇ, ਫਲ ਉਹਨਾਂ ਨੂੰ ਮਿਲਦਾ ਹੈ, ਕਿਉਂਕਿ ਜੇ ਉਹਨਾਂ ਭਗਤੀ ਔਰ ਸ਼ਕਤੀ ਦੋਨੋਂ ਚੀਜ਼ਾਂ ਉਸ ਇਨਸਾਨ ਦੇ ਵਿੱਚ ਹੋਵਣ, ਜਿਸ ਤਰ੍ਹਾਂ ਸਾਡੇ ਪਿਛਲੇ ਗੁਰੂਆਂ ਪੀਰਾਂ ਨੇ, ਮਤਲਬ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਕਿ ਅਜੇ ਅੱਜ ਪੰਦਰਵਾੜਾ ਚੱਲ ਹੀ ਰਿਹਾ ਹੈ, ਉਸ ਦੇ ਸਬੰਧ ਵਿੱਚ ਉਹਨਾਂ ਨੇ ਸਾਰਾ ਪਰਿਵਾਰ ਵਾਰ ਦਿੱਤਾ ਸੀ। ਮੇਲੇ ਕਿਹਨਾਂ ਦੇ ਲੱਗਦੇ ਨੇ? ਮੇਲੇ ਉਹਨਾਂ ਦੇ ਲੱਗਦੇ ਨੇ ਜੋ ਸ਼ਹੀਦ ਹੋ ਜਾਂਦੇ ਨੇ, ਜੋ ਦੇਸ਼ ਲਈ ਕੁਝ ਕਰਕੇ ਜਾਂਦੇ ਨੇ, ਉਹਨਾਂ ਲਈ ਮੇਲੇ ਲੱਗਦੇ ਹਨ। ਸੋ ਅੱਜ ਜੋ ਮੇਲਾ ਸੜੀਆਂ ਦੇ ਵਿੱਚ ਲੱਗ ਰਿਹਾ ਹੈ, ਮੈਂ ਕਹਿੰਦਾ ਬਹੁਤ ਚੰਗਾ ਹੈ ਔਰ ਲੋਕਾਂ ਨੂੰ ਜੋ ਹੈ ਗੁਰੂ ਘਰ ਦੇ ਨਾਲ ਜੋੜਿਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਕੱਲ੍ਹ ਕ੍ਰਿਕਟ ਦਾ ਮੈਚ ਹੋਇਆ, ਨੌਜਵਾਨ ਮੁੰਡਿਆਂ ਨੂੰ ਜੋ ਨਸ਼ਿਆਂ ਤੋਂ ਰਹਿਤ ਹੋਵਣਗੇ, ਜੇ ਖੇਡਣ ਵੱਲ ਜਾਣਗੇ ਤਾਂ ਨਸ਼ਿਆਂ ਤੋਂ ਰਹਿਤ ਹੋਣਗੇ। ਇਸ ਵਾਸਤੇ ਮੈਂ ਕਹਿੰਦਾ ਵੀ ਇਹ ਬੜਾ ਚੰਗਾ ਉਪਰਾਲਾ ਪਿੰਡ ਵਾਲਿਆਂ ਨੇ ਕੀਤਾ ਹੈ, ਕਿਉਂਕਿ ਨਸ਼ਿਆਂ ਤੋਂ ਦੂਰ, ਦੂਸਰਾ ਸਾਨੂੰ ਜਿਹੜਾ ਧਾਰਮਿਕ ਜਿਹੜਾ ਸਾਡੇ ਗੁਰੂ ਪੀਰ ਫਕੀਰ ਸਾਡਾ ਵਿਰਸਾ ਚੱਲ ਰਿਹਾ ਹੈ, ਉਹਦੇ ਨਾਲ ਸਾਨੂੰ ਜੋੜ ਰਿਹਾ ਹੈ।
ਸਾਲਾਨਾ ਮੇਲਾ ਧੰਨ ਬਾਬਾ ਅਰਜਨ ਦਾਸ, ਧੰਨ ਬਾਬਾ ਨੱਥ ਦਾਸ, ਧੰਨ ਬਾਬਾ ਰਾਮ ਰੱਖਾ ਜੀ ਦਾ ਪਿੰਡ ਸੜੀਆਂ ਵਿੱਚ 13 ਪੋਹ ਤੇ 14 ਪੋਹ ਨੂੰ ਮਨਾਇਆ ਜਾਂਦਾ। 13 ਪੋਹ ਨੂੰ ਇਸ ਵਾਰ ਟੂਰਨਾਮੈਂਟ ਕਰਵਾਇਆ ਗਿਆ ਸੀਗਾ, ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਸੀਗਾ ਤੇ 14 ਪੋਹ ਨੂੰ ਰੰਗਾ ਰੰਗ ਪ੍ਰੋਗਰਾਮ ਆਤਮਾ ਬੁੱਢੇਵਾਲ ਤੇ ਨਾਲ ਉਸ ਦੇ ਨਾਲ ਐਸ ਕੌਰ ਬੀਬੀ ਆਈ ਹੈ, ਜੋ ਲੋਕਾਂ ਦਾ ਮਨੋਰੰਜਨ ਕਰ ਰਹੇ ਨੇ। ਸੋ ਇਸ ਮੇਲੇ ਤੇ ਸਮੂਹ ਸਾਧ ਸੰਗਤ ਪਹੁੰਚਣ ਨੂੰ ਬਹੁਤ ਬਹੁਤ ਧੰਨਵਾਦ।